ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਸੋਸ਼ਲ ਮੀਡੀਆ ਤੇ ਇੱਕ ਹੋਰ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਦੋਸਤੋ, ਇਹ ਵੀਡੀਓ ਜੋ ਤੁਸੀਂ ਵੇਖ ਰਹੇ ਹੋ, ਇਹ ਪਿੰਡ ਮੁਰਾਦਪੁਰਾ ਪੱਤੀ ਰਾਮਪੁਰਾ ਆਬਾਦੀ ਦੇ ਗੁਰਦੁਆਰਾ ਬਾਬਾ ਜੀਵਨ ਸਿੰਘ ਜੀ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਇੱਥੋਂ ਦਾ ਗ੍ਰੰਥੀ ਸਿੰਘ ਇੱਥੇ ਤਕਰੀਬਨ ਪੰਦਰਾਂ ਸਾਲ ਤੋਂ ਇੱਥੇ ਡਿਊਟੀ ਕਰ ਰਿਹਾ ਸੀ, ਪਰੰਤੂ ਇੱਥੋਂ ਦੇ ਗ੍ਰੰਥੀ ਨੂੰ ਇਸ ਗੱਲ ਬਾਰੇ ਪੱਕਾ ਪਤਾ ਵੀ ਨਹੀਂ ਲੱਗਾ ਕਿ ਇੱਥੇ ਸੱਚਮੁੱਚ ਹੀ ਬੇਅਦਬੀ ਹੋਈ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨੂੰ ਵੇਖ ਕੇ ਇਸ ਤਰ੍ਹਾਂ ਵੀ ਲੱਗ ਰਿਹਾ ਹੈ ਕਿ ਜਿਵੇਂ ਕਿਸੇ ਚੂਹੇ ਨੇ ਟੁੱਕ ਦਿੱਤੇ ਹੋਣ। ਦੋਸਤੋ, ਹੋਇਆ ਚਾਹੇ ਜਿਵੇਂ ਵੀ ਹੈ, ਚਾਹੇ ਇੱਥੇ ਡਿਊਟੀ ਕਰਨ ਵਾਲਿਆਂ ਦੀ ਅਣਗਹਿਲੀ ਕਾਰਨ ਹੋਇਆ ਹੋਵੇ, ਪਰ ਇੱਥੇ ਬੇਅਦਬੀ ਤਾਂ ਹੋਈ ਹੀ ਹੈ, ਜੋ ਕਿ ਬਹੁਤ ਹੀ ਮਾੜਾ ਹੋਇਆ ਹੈ। ਸੋ ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ? ਆਪਣੇ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਦਿਓ ਜੀ। ਸੋ ਮਿਲਦੇ ਹਾਂ ਅੱਜ ਹੀ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਰੱਬ ਰਾਖਾ।
ਓਕੇ। ਗੁਰੂ ਰਾਮਦਾਸ ਜੀ ਪਾਤਸ਼ਾਹ ਜੀ, ਪਾਤਸ਼ਾਹ ਜੀ। ਤੇ ਗੱਦੀਆਂ ਨਹੀਂ ਪਈਆਂ?
ਇਹ ਕੀ ਹੈ? ਇਹ ਕੀ ਹੈ?
ਤੁਹਾਨੂੰ ਇਹ ਪੁੱਛਣ ਲੱਗੇ ਨਾ ਕੀ ਆ।
ਪਰ ਇਹ ਮੇਰੇ ਮੇਰੇ ਜਾਣ ਤੋਂ ਬਾਅਦ।
ਮੈਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਚਿੰਤਾ ਨਹੀਂ ਕਰਨੀ ਬਾਬਾ ਜੀ।
ਹਾਂਜੀ ਹਾਂਜੀ।
ਇਹ ਆ ਲਓ ਜੀ,
ਵਾਹਿਗੁਰੂ।
ਹੱਥ ਆ ਲਓ ਜੀ।
ਵਾਹਿਗੁਰੂ
ਛੇ ਸੌ ਇਕਿਆਸੀ ਅੰਗ ਨੇ।
ਸੱਚੇ ਪਾਤਸ਼ਾਹ।
ਇਹੀ ਮਹਾਰਾਜ ਸਰੂਪ ਪ੍ਰਕਾਸ਼ ਕਰਦੇ ਸੀ ਤੁਸੀਂ ਇਹ ਵੀ ਕਿ ਕਿਤੋਂ ਬਾਹਰੋਂ ਲੈਂਦਾ ਚੁੱਕ ਕੇ?
ਬਿਲ ਅਸੀਂ ਨਾ ਨਾ, ਨਾ ਬਿਲਕੁਲ ਅਸੀਂ ਸਰੂਪ ਤਿੰਨਾਂ ਦੇ ਪ੍ਰਕਾਸ਼ ਕਰਦਾ ਰਿਹਾ ਮੈਂ, ਪਰ ਪ੍ਰਕਾ-
ਹੂੰ ਆਹ ਸਰੂਪ ਤੁਸੀਂ ਪ੍ਰਕਾਸ਼ ਕਰਦੇ ਸੀ?
ਵਾਹਿਗੁਰੂ।
ਹੂੰ
ਵਾਹਿਗੁਰੂ।
ਕੋਈ ਨੀ, ਕੋਈ ਨੀ, ਕੋਈ ਨੀ, ਵੇਖ ਲੈਂਦੋ ਕੀ ਵੇਖਣਾ ਚਾਹੁੰਦੇ ਹੋ, ਵੇਖ ਲੈਂਦੋ।
ਨਹੀਂ, ਮੈਂ ਉਹ ਨੰਬਰ ਪਏ ਨਾ ਜੀ।
ਹਾਂ, ਨੰਬਰ ਹੈਗਾ ਮਗਰ, ਵੇਖ ਲਓ ਤੁਸੀਂ।
ਹਾਂ,
ਵਾਹਿਗੁਰੂ।
ਛੱਡੋ।
ਛੱਡ ਦੋ।
ਥੱਲੇ ਰੱਖ ਦਿਓ।
ਮੇਰੇ ਤਾਂ ਹੱਥ ਕੰਬੇ ਦੇ ਭਰਾਵਾ।
ਓਏ ਉਹ ਦੇਖੋ ਤੁਸੀਂ, ਆਹ ਕੀ ਹਾਲ ਹੋਇਆ।
ਵਾਹਿਗੁਰੂ ਸੱਚੇ ਪਾਤਸ਼ਾਹ। ਨਹੀਂ, ਹੈ ਨਹੀਂ ਇੱਥੇ, ਰਹਿਣ ਦਿਓ, ਰਹਿਣ ਦਿਓ।
ਨਹੀਂ ਹੈਗਾ ਉਹ। ਨੰਬਰ ਰੱਖਣਾ ਜੇ ਹੈਗਾ, ਨੰਬਰ ਹੈਗਾ।
ਹਾਂ, ਨਹੀਂ ਹੈ ਨਹੀਂ, ਹਾਂ, ਹੈ ਨਹੀਂ ਇੱਥੇ।